ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study classes YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਬਲਦੇ ਦੀਵੇ ਨਾਵਲ ਦਾ ਜਿਹੜੇ ਕਿ ਆਪਾਂ ਵਿਸ਼ਾ ਵਸਤੂ ਕਰਾਂਗੇ, ਬਲਦੇ ਦੀਵੇ ਨਾਵਲ ਦਾ ਵਿਸ਼ਾ ਵਸਤੂ ਜਾਂ ਕੀ ਸਮੱਸਿਆ ਪੇਸ਼ ਕੀਤੀ ਗਈ ਹੈ, ਤੇ ਬਾਕੀ ਦੇ ਜਿਹੜੇ ਕਿ ਕਾਫੀ ਜ਼ਿਆਦਾ ਕੁਐਸਚਨ ਆਪਾਂ ਅਪਲੋਡ ਕਰ ਚੁੱਕੇ ਹਾਂ। ਇਹਦੇ ਵਿੱਚ ਪਹਿਲਾਂ ਮੈਂ ਤੁਹਾਨੂੰ ਦੱਸਦੀ ਹਾਂ ਸਟੋਰੀ, ਇਹਦੇ ਵਿੱਚ ਥੋੜ੍ਹੀ ਜਿਹੀ ਬਰੀਫਲੀ ਵੀ ਹੈ ਸਟੋਰੀ ਕੀ।
ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਬਲਦੇ ਦੀਵੇ ਨਾਵਲ ਦਾ ਜਿਹੜੇ ਕਿ ਆਪਾਂ ਸਾਹਿਤਿਕ ਦ੍ਰਿਸ਼ਟੀਕੋਣ ਤੇ ਇਸ ਦਾ ਵਿਸ਼ਾ ਵਸਤੂ ਵਾਲਾ ਕੁਐਸਚਨ ਕਰਾਂਗੇ। ਤੇ ਪਹਿਲਾਂ ਆਪਾਂ ਇਸ ਦੇ ਜਿਹੜੇ ਨਾਇਕ ਤੇ ਨਾਇਕਾ ਨੇ, ਜਰੀਨਾ ਨਾਇਕਾ ਤੇ ਨਾਇਕ ਹੈਗਾ ਡਾਕਟਰ ਸਲੀਮ, ਉਹ ਆਪਾਂ ਕਰ ਚੁੱਕੇ ਅਪਲੋਡ। ਤੇ ਇੱਕ ਜਿਹੜੇ ਕਿ ਇਸ ਦੇ ਵਿੱਚੋਂ ਪਿੰਡ ਦੀ ਮੀਟਿੰਗ ਦਾ ਹਾਲ, ਠੀਕ ਹੈ, ਤੇ ਇੱਕ ਕਿੱਕਰਾਂ ਵਾਲਾ ਬਾਬਾ, ਉਹ ਵੀ ਆਪਾਂ ਅਪਲੋਡ ਕਰ ਚੁੱਕੇ ਹਾਂ, ਠੀਕ ਹੈ। ਕਾਫੀ ਅਪਲੋਡ ਹੋ ਚੁੱਕੇ ਨੇ, ਤੁਸੀਂ ਕੁਐਸਚਨਸ ਵਾਚ ਕਰ ਸਕਦੇ ਹੋ। ਤੇ ਬਾਕੀ ਜਿਹੜੇ ਕਿ ਲਿਟਰੇਚਰ ਦਾ ਮੋਸਟਲੀ ਸਿਲੇਬਸ ਅਪਲੋਡ ਹੋ ਚੁੱਕੇ ਆ, ਠੀਕ ਹੈ, ਤੇ ਸਿਰਫ ਕਵਿਤਾਵਾਂ ਰਹਿ ਗਈਆਂ। ਹਾਂਜੀ, ਤੇ ਇਹਦੀ ਮੈਂ ਤੁਹਾਨੂੰ ਪਹਿਲਾਂ ਬਰੀਫਲੀ ਸਟੋਰੀ ਦੱਸ ਦਿੰਦੀ ਹਾਂ ਤਾਂ ਕਿ ਤੁਹਾਡੇ ਮਾਈਂਡ 'ਚ ਰਹੇ ਸਟੋਰੀ ਹੈ ਕੀ। ਬਲਦੇ ਦੀਵੇ ਇਸ ਨਾਵਲ ਦੇ ਵਿੱਚ ਜਿਹੜੇ ਕਿ ਹੈਗਾ ਜਿਹੜਾ ਨਾਇਕ, ਉਹ ਹੈਗਾ ਇਹਦੇ ਵਿੱਚ ਡਾਕਟਰ ਸਲੀਮ। ਡਾਕਟਰ ਸਲੀਮ ਜਦੋਂ ਜਿਹੜੇ ਕਿ ਪਾਕਿਸਤਾਨ ਦੇ ਵਿੱਚ ਸੀ, ਜਦੋਂ ਮਤਲਬ ਕਿ ਆਪਣੀ ਸਟੱਡੀ ਕਰ ਰਿਹਾ ਸੀ, ਛੋਟਾ ਸੀ ਜਦੋਂ, ਤਾਂ ਉਹਦੇ ਫਾਦਰ ਦੀ ਡੈਥ ਹੋ ਜਾਂਦੀ, ਉਸ ਤੋਂ ਬਾਅਦ ਮਦਰ ਹੀ ਉਹਨੂੰ ਪਾਲਦੀ ਹੈ। ਤਾਂ ਸਟੱਡੀ ਕਰਨ ਤੋਂ ਬਾਅਦ ਜਿਹੜੇ ਕਿ ਉਹ ਸੋਚਦਾ ਕਿ ਉਹ ਵਿਦੇਸ਼ ਦੇ ਵਿੱਚ ਜਾਵੇ ਅਤੇ ਵਿਦੇਸ਼ ਦੇ ਵਿੱਚ ਜਿਹੜੇ ਕਿ ਇੱਕ ਸਰਜੀਅਨ, ਸਪੈਸ਼ਲਿਸਟ ਸਰਜਨ ਬਣ ਕੇ ਆਵੇ, ਮਤਲਬ ਕਿ ਡਾਕਟਰ ਬਣ ਕੇ ਆਵੇ। ਤਾਂ ਇਹ ਅਤੇ ਨਾਲ ਦੀ ਨਾਲ ਉਹਨੂੰ ਇਹ ਵੀ ਲੱਗਦਾ, ਉਹਦੀ ਮਦਰ ਕਹਿੰਦੀ ਹੈ ਕਿ ਉਹਨਾਂ ਦੇ ਘਰ ਇੱਕ ਜਿਹੜੀ ਲੜਕੀ ਰਹਿੰਦੀ ਸੀ ਵੀ ਉਹਦੇ ਨਾਲ ਵਿਆਹ ਕਰੇ, ਬਟ ਉਹ ਨਹੀਂ ਮੰਨਦਾ ਹੈਗਾ। ਉਹਨੂੰ ਐਂ ਹੁੰਦਾ ਕਿ ਮੈਂ ਵਿਦੇਸ਼ ਦੇ ਵਿੱਚ ਜਾਵਾਂ, ਉੱਥੇ ਜਾ ਕੇ ਹੀ ਕਿਸੇ ਗੋਰੀ ਦੇ ਨਾਲ ਵਿਆਹ ਕਰਵਾਵਾਂ। ਤਾਂ ਉੱਥੋਂ ਉਹਨੂੰ ਗੋਰੀਆਂ ਜਿਹੜੀ ਕਿ ਉਹਦੀ ਜ਼ਿੰਦਗੀ ਦੇ ਵਿੱਚ ਆਉਂਦੀਆਂ ਵੀ ਨੇ ਦੋ ਤਿੰਨ ਲੜਕੀਆਂ, ਬਟ ਉਹਨੂੰ ਉਹਨਾਂ ਦੇ ਵਿੱਚ ਜਿਹੜੀ ਝਿਜਕ ਹੈ, ਜਿਹੜੀ ਇੱਕ ਸੰਗ ਹੈ, ਉਹਨਾਂ ਦੇ ਵਿੱਚ ਸ਼ਰਮ ਹੈ, ਉਹਨੂੰ ਨਹੀਂ ਲੱਗਦਾ ਵੀ ਉਹਨਾਂ ਦੇ ਵਿੱਚ ਹੈ, ਤਾਂ ਕਰਕੇ ਜਿਹੜੇ ਕਿ ਉਹਦਾ ਵਿਆਹ ਜਿਹੜੇ ਕਿ ਉਹ ਸਿਰੇ ਨਹੀਂ ਚੜ੍ਹਦਾ। ਤਾਂ ਫਿਰ ਜਦੋਂ ਉਹ ਵਾਪਸ ਇੱਧਰ ਪਾਕਿਸਤਾਨ ਦੇ ਵਿੱਚ ਆਉਂਦਾ ਤਾਂ ਉਹਦਾ ਜਿਹੜੇ ਕਿ ਇੱਕ ਦੋਸਤ ਆ, ਉਹਨੂੰ ਇੱਕ ਇਸ਼ਤਿਹਾਰ ਦੇ ਤੌਰ 'ਤੇ ਜਿਹੜਾ ਆਇਆ ਵਾ ਹੁੰਦਾ ਇੱਕ ਜਿਹੜੇ ਕਿ ਚੌਧਰੀ, ਮਰੀਦਪੁਰ ਪਿੰਡ ਦੇ ਵਿੱਚ ਹੁੰਦਾ ਚੌਧਰੀ, ਉਹਦਾ ਜਿਹੜਾ ਦੋਸਤ ਹੁੰਦਾ ਸ਼ਾਹਿਦ, ਉਹ ਉਹਨੂੰ ਭੇਜਦਾ ਵੀ ਉੱਥੇ ਜਿਹੜਾ ਚੌਧਰੀ ਹੈ, ਚੌਧਰੀ ਦੇ ਪਹਿਲਾਂ ਜਿਹੜੇ ਕਿ ਦੋ ਵਾਈਫ, ਮਤਲਬ ਕਿ ਉਹਦੀ ਥਰਡ ਵਾਈਫ ਸੀ, ਜਿਹੜੀ ਥਰਡ ਵਾਈਫ ਜਿਹੜੀ ਪ੍ਰੈਗਨੈਂਟ ਸੀ, ਠੀਕ ਹੈ, ਉਹਦੇ ਮਤਲਬ ਕਿ ਉਹ ਥੋੜ੍ਹੀ ਬਿਮਾਰ ਸੀ, ਉਹਦੇ ਇਲਾਜ ਦੇ ਲਈ ਉਹਨੂੰ ਭੇਜਿਆ ਜਾਂਦਾ। ਤਾਂ ਜਿਹੜੀ ਉਹ ਲੜਕੀ ਸੀ, ਜਿਹੜੀ ਉਹਦੀ ਥਰਡ ਵਾਈਫ ਸੀ ਚੌਧਰੀ ਦੀ, ਤਾਂ ਉਹਦਾ ਨਾਮ ਸੀ ਜਰੀਨਾ, ਠੀਕ ਹੈ, ਜਰੀਨਾ ਜਿਹੜੀ ਇਸ ਦੀ ਨਾਇਕਾ ਬਣਦੀ ਹੈ ਇਸ ਨਾਵਲ ਦੀ। ਅਤੇ ਚੌਧਰੀ ਦੇ ਪਹਿਲਾਂ ਦੋ ਵਿਆਹ ਹੋ ਚੁੱਕੇ ਸੀ। ਪਹਿਲੇ ਦੇ ਵਿਆਹ ਤੋਂ ਜਿਹੜੇ ਕਿ ਲੜਕੀਆਂ ਸੀ, ਦੂਜੇ ਵਿਆਹ ਤੋਂ ਬਾਅਦ ਜਿਹੜੇ ਕਿ ਕੋਈ ਔਲਾਦ ਨਹੀਂ ਸੀ ਹੋਈ, ਤਾਂ ਕਰਕੇ ਜਿਹੜੀ ਕਿ ਉਹ ਪਾਗਲ ਹੋ ਗਈ ਸੀ, ਠੀਕ ਹੈ। ਅਤੇ ਜਿਹੜੀ ਜਰੀਨਾ ਸੀ, ਜਰੀਨਾ ਕੋਲ ਵੀ ਜਿਹੜੀ ਦੋ ਲੜਕੀਆਂ ਸੀ ਅਤੇ ਹੁਣ ਉਹ ਥਰਡ ਟਾਈਮ ਪ੍ਰੈਗਨੈਂਟ ਸੀ ਅਤੇ ਉਹਨੂੰ ਇਹੀ ਡਰ ਸੀ ਕਿ ਹੁਣ ਉਹਦੇ ਜੇ ਮੁੰਡਾ ਨਾ ਹੋਇਆ ਤਾਂ ਜਿਹੜੇ ਕਿ ਚੌਧਰੀ ਨੇ ਉਹਦੀ ਜਿਹੜੀ ਜ਼ਿੰਦਗੀ ਦਾ ਕੋਈ ਕੀਮਤ ਨਹੀਂ ਰਹਿਣੀ ਅਤੇ ਨਾ ਹੀ ਉਹਦੇ ਲੜਕੀਆਂ ਦੀ। ਅਤੇ ਜਿਹੜੇ ਜਰੀਨਾ ਸੀ, ਉਹ ਜਦੋਂ ਉਹਦੀ ਮੈਰਿਜ ਹੋਈ 16-17 ਸਾਲਾਂ ਦੀ ਸੀ, ਜਦਕਿ ਜਿਹੜਾ ਉਹਦਾ ਹਸਬੈਂਡ ਸੀ ਚੌਧਰੀ, ਉਹ 50 ਸਾਲਾਂ ਦਾ ਸੀ, ਠੀਕ ਹੈ।
ਅਤੇ ਜਦੋਂ ਇਹ ਡਾਕਟਰ ਸਲੀਮ ਉਹਨੂੰ ਮਿਲਦਾ, ਉਸ ਸਮੇਂ ਉਹਦੀ ਉਮਰ ਸੀ 21 ਸਾਲਾਂ ਦੀ। ਫਿਰ ਉਹ ਮਤਲਬ ਕਿ ਇਹਦੇ ਵਿੱਚ ਜਦੋਂ ਉਹਦਾ ਇਲਾਜ ਕਰਦਾ ਤਾਂ ਉਹਦੇ ਵਿੱਚ ਉਹਨੂੰ ਇਲਾਜ ਦੇ ਦੌਰਾਨ ਉਹਨੂੰ ਲੱਗਦਾ ਕਿ ਇਹਦੀ ਕੋਈ ਵੀ ਜ਼ਿੰਦਗੀ ਦੇ ਵਿੱਚ ਇਹਨੇ ਅਗਲੀ ਆਉਣ ਵਾਲੀ ਜ਼ਿੰਦਗੀ ਦੇ ਲਈ ਬਹੁਤ ਨਿਰਾਸ਼ਾ, ਤਾਂ ਉਹਨੂੰ ਖੁਸ਼ ਕਰਨ ਦੇ ਤਰੀਕੇ ਕਰਦਾ, ਠੀਕ ਹੈ, ਮਨੋਵਿਗਿਆਨਿਕ ਤੌਰ 'ਤੇ ਡਾਕਟਰ ਸਲੀਮ। ਤਾਂ ਉਹਦੇ ਦੌਰਾਨ ਹੀ ਜਿਹੜੀ ਕਿ ਉਹਨੂੰ ਉਹਦੇ ਨਾਲ ਪਿਆਰ ਹੋ ਜਾਂਦਾ। ਬਟ ਜਿਹੜੀ ਜਰੀਨਾ, ਉਹ ਵੀ ਉਹਨੂੰ ਫੀਲ ਕਰਦੀ ਹੈ ਕਿ ਹਾਂ ਵੀ ਇਹ ਮੈਨੂੰ ਪਿਆਰ ਕਰਦਾ, ਤਾਂ ਉਹ ਵੀ ਕਰਦੀ ਹੈ। ਬਟ ਉਹ ਜਿਹੜੇ ਕਿ ਮਜਬੂਰੀ ਦੇ ਬੇਵੱਸ ਨੇ, ਕਿਉਂਕਿ ਉਹ ਜਿਹੜੀ ਕਿ ਉਹਦੀ ਮੈਰਿਜ ਹੋਈ ਹੋਈ ਸੀ ਅਤੇ ਤਾਂ ਕਰਕੇ ਜਿਹੜੇ ਕਿ ਇਹਨਾਂ ਦਾ ਪਿਆਰ ਆ ਜਿਹੜੀ ਕਿ ਉਹ ਅਧੂਰਾ ਰਹਿ ਜਾਂਦਾ। ਬਾਅਦ ਦੇ ਵਿੱਚ ਜਿਹੜਾ ਜਦੋਂ ਐਂਡ ਦੇ ਵਿੱਚ ਉਹਦੇ ਬੱਚਾ ਹੁੰਦਾ ਤਾਂ ਜਿਹੜੇ ਕਿ ਬੇਟਾ ਹੁੰਦਾ, ਠੀਕ ਹੈ, ਅਤੇ ਇੱਕ ਬੇਟੀ ਹੁੰਦੀ ਹੈ, ਬੇਟੀ ਦੀ ਡੈਥ ਹੋ ਜਾਂਦੀ ਅਤੇ ਬੇਟਾ ਹੁੰਦਾ। ਤਾਂ ਫਿਰ ਉਸ ਤੋਂ ਬਾਅਦ ਜਿਹੜੀ ਕਿ ਡਾਕਟਰ ਸਲੀਮ ਅੱਗੇ ਚਲਾ ਜਾਂਦਾ, ਠੀਕ ਹੈ, ਰਹਿਣ ਦਾ ਪਾਕਿਸਤਾਨ ਦੇ ਵਿੱਚ ਹੀ ਰਹਿਣ ਦੀ ਸੋਚਦਾ ਆਪਣੇ ਦੋਸਤ ਸ਼ਾਹਿਦ ਦੇ ਜਿਹੜਾ ਹੋਸਪਿਟਲ ਚਲਾਇਆ ਸੀ ਉਹਦੇ ਵਿੱਚ ਹੀ, ਅਤੇ ਸੋਚਦਾ ਵੀ ਨਾਲ ਦੀ ਨਾਲ ਉਹ ਜਿਹੜੇ ਕਿ ਸਮਾਜ ਸੇਵਾ ਕਰੂਗਾ ਅਤੇ ਜਿਹੜੀਆਂ ਲੜਕੀਆਂ ਨੇ ਉਹਨਾਂ ਦੀ ਜਿਹੜੀ ਹਾਲਤ ਨੂੰ ਸੁਧਾਰਨ ਦੇ ਵਿੱਚ ਕੋਸ਼ਿਸ਼ ਕਰੂਗਾ ਅਤੇ ਅੱਗੇ ਦੀਵੇ ਬਾਲੂਗਾ, ਠੀਕ ਹੈ। ਇਹਦੀ ਬਰੀਫਲੀ ਸਟੋਰੀ ਆ। ਹੁਣ ਆਪਾਂ ਇਹਦਾ
ਹਾਂਜੀ, ਹੁਣ ਆਪਾਂ ਕਰਦੇ ਹਾਂ ਇਸ ਦੇ ਜਿਹੜੇ ਕਿ ਵਿਸ਼ਾ ਵਸਤੂ। ਬਲਦੇ ਦੀਵੇ ਨਾਵਲ ਪਾਕਿਸਤਾਨੀ ਨਾਵਲਕਾਰ ਰਜ਼ੀਆ ਨੂਰ ਮੁਹੰਮਦ ਦੀ ਰਚਨਾ, ਠੀਕ ਹੈ। ਇਸ ਦਾ ਵਿਸ਼ਾ ਕੀ ਹੈ ਵੀ ਜਿੱਥੇ ਸਾਡੇ ਨੌਜਵਾਨਾਂ ਦੇ ਮਨਾਂ ਦੇ ਵਿੱਚ ਆਪਣੇ ਦੇਸ਼, ਖਾਸ ਕਰਕੇ ਪੇਂਡੂ ਲੋਕਾਂ ਅਤੇ ਇੱਥੋਂ ਦੀਆਂ ਕੁੜੀਆਂ ਲਈ ਨਫ਼ਰਤ ਹੈ ਅਤੇ ਪੱਛਮੀ ਦੇਸ਼ ਦੀ ਅਮੀਰੀ ਅਤੇ ਕੁੜੀਆਂ ਉਹਨਾਂ ਦੀ ਖਿੱਚ ਦਾ ਕਾਰਨ ਨੇ, ਉਸ ਚੀਜ਼ ਦੇ ਖੋਖਲੇਪਨ ਨੂੰ ਦਰਸਾ ਕੇ ਆਪਣੇ ਦੇਸ਼ ਦੇ ਪਿੰਡ ਦੇ ਲੋਕਾਂ ਅਤੇ ਇੱਥੋਂ ਦੀਆਂ ਕਦਰਾਂ ਕੀਮਤਾਂ ਅਤੇ ਕੁੜੀਆਂ ਵਿੱਚ ਜਿਹੜੇ ਗੁਣ ਮੌਜੂਦ ਨੇ ਉਹਨੂੰ ਪੇਸ਼ ਕਰਨਾ ਇਹਦਾ ਵਿਸ਼ਾ ਬਣਾਇਆ ਗਿਆ। ਮਤਲਬ ਕਿ ਇਸ ਦਾ ਵਿਸ਼ਾ ਕੀ ਹੈ ਵੀ ਜਿਹੜੇ ਨੌਜਵਾਨ ਨੇ ਆਪਣੇ ਜਿਹੜੇ ਕਿ ਪੇਂਡੂ ਲੋਕਾਂ ਅਤੇ ਕੁੜੀਆਂ ਨੂੰ ਨਫ਼ਰਤ ਕਰਦੇ ਨੇ, ਪੱਛਮੀ ਦੇਸ਼ ਦੀ ਅਮੀਰੀ ਅਤੇ ਕੁੜੀਆਂ ਉਹਨਾਂ ਲਈ ਖਿੱਚ ਦਾ ਕਾਰਨ ਬਣਦੇ ਨੇ, ਬਟ ਉੱਥੋਂ ਦੇ ਇਹ ਮਾਹੌਲ ਨੂੰ ਦਰਸਾ ਕੇ ਜਿਹੜੇ ਕਿ ਆਪਣੇ ਦੇਸ਼ ਦੇ ਪਿੰਡਾਂ ਦੇ ਲੋਕਾਂ ਅਤੇ ਇੱਥੋਂ ਦੇ ਕਦਰਾਂ ਕੀਮਤਾਂ, ਇੱਥੋਂ ਰੀਤੀ ਰਿਵਾਜ਼ਾਂ ਅਤੇ ਕੁੜੀਆਂ ਦੇ ਵਿੱਚ ਮੌਜੂਦ ਜਿਹੜੇ ਗੁਣ ਨੇ ਉਹਨਾਂ ਨੂੰ ਪੇਸ਼ ਕਰਨਾ। ਅਤੇ ਨਾਲ ਦੀ ਨਾਲ ਦੇਸ਼ ਦੇ ਜਿਹੜੇ ਜਗੀਰਦਾਰੀ ਪ੍ਰਬੰਧ ਦੇ ਵਿੱਚ ਜਿਹੜੀ ਕੁੜੀਆਂ ਦੀ, ਔਰਤਾਂ ਦੀ ਬੇਕਦਰੀ ਹੋ ਰਹੀ ਹੈ, ਦੁਰਦਸ਼ਾ ਹੋ ਰਹੀ ਹੈ, ਉਹਨੂੰ ਵੀ ਪੇਸ਼ ਕਰਨਾ ਇਸ ਦਾ ਵਿਸ਼ਾ। ਅਤੇ ਇਸ ਤਰ੍ਹਾਂ ਨਾਵਲ ਦਾ ਵਿਸ਼ਾ ਮੁੱਖ ਤੌਰ 'ਤੇ ਦੋ ਪਰਤੀ ਹੈ, ਦੋ ਪਰਤਾਂ ਦੇ ਵਿੱਚ ਆ। ਇਹਦੇ ਨਾਲ ਹੀ ਵਿਸ਼ੇ ਦੀ ਇੱਕ ਹੋਰ ਪਰਤ ਪਾਕਿਸਤਾਨੀ ਪੰਜਾਬ ਦੇ ਪੇਂਡੂ ਜੀਵਨ ਦੀ ਝਲਕ ਪੇਸ਼ ਕਰਨਾ ਵੀ ਹੈ। ਨਾਵਲ ਦੇ ਵਿੱਚ ਸਲੀਮ ਦੇ ਮੈਡੀਕਲ ਕਾਲਜ ਦੇ ਵਿੱਚ ਪੜ੍ਹਦੇ ਹੀ ਆਪਣੇ ਦੇਸ਼ ਦੇ ਪਿੰਡਾਂ ਵਿੱਚ ਪੇਂਡੂ ਲੋਕਾਂ ਅਤੇ ਕੁੜੀਆਂ ਲਈ ਨਫ਼ਰਤ ਦੇ ਭਾਵ ਭਰੇ ਹੋਏ ਸੀ ਅਤੇ ਉਹ ਇੱਥੋਂ ਦੇ ਪਿੰਡ ਦੇ ਲੋਕਾਂ ਅਤੇ ਇੱਥੋਂ ਦੀਆਂ ਕੁੜੀਆਂ ਨੂੰ ਅਨਪੜ੍ਹ, ਜਾਹਲ ਅਤੇ ਗੰਵਾਰ ਸਮਝਦਾ ਸੀ। ਇਸੇ ਕਰਕੇ ਉਹ ਆਪਣੀ ਮਾਂ ਦੇ ਤਰਲਿਆਂ ਦੇ ਬਾਵਜੂਦ ਵੀ ਉਹਦੀ ਇੱਛਾ ਦੇ ਅਨੁਸਾਰ ਡਾਕਟਰੀ ਪਾਸ ਕਰਕੇ, ਠੀਕ ਹੈ, ਆਪਣੀ ਇੱਛਾ ਦੇ ਅਨੁਸਾਰ ਉਹ ਡਾਕਟਰੀ ਪਾਸ ਕਰਨ ਦੇ ਪਿੱਛੋਂ ਆਪਣੇ ਮਾਮੇ ਨਾਲ ਹਾਫਿਜ਼ਾਬਾਦ ਵਿੱਚ ਪ੍ਰੈਕਟਿਸ ਕਰਨ ਦੀ ਤਜਵੀਜ਼ ਜਿਹੜੀ ਉਹਦੀ ਮਦਰ ਕਹਿੰਦੀ ਸੀ ਵੀ ਉਹਦੀ ਮਦਰ ਨੇ ਕਿਹਾ ਸੀ ਕਿ ਵੀ ਉਹਦੀ ਇੱਛਾ ਹੈ ਕਿ ਉਹ ਡਾਕਟਰੀ ਪਾਸ ਕਰਨ ਤੋਂ ਬਾਅਦ ਆਪਣੇ ਮਾਮੇ ਦੇ ਨਾਲ ਹਾਫਿਜ਼ਾਬਾਦ ਦੇ ਵਿੱਚ ਪ੍ਰੈਕਟਿਸ ਕਰੇ। ਅਤੇ ਨਾਲ ਦੀ ਨਾਲ ਉਹਦੇ ਹੱਥਾਂ ਦੇ ਵਿੱਚ ਪਲੀ, ਉਹਦੇ ਘਰ ਦੇ ਵਿੱਚ ਹੀ ਰਹਿੰਦੀ ਸੁੰਦਰ ਸਾਊ ਸ਼ਰਮੀਲੀ, ਸਾਰਾ ਦਿਨ ਚੁੱਪਚਾਪ ਬਾਵਰਚੀ ਖਾਨੇ ਵਿੱਚ ਕੰਮ ਕਰਨ ਵਾਲੀ ਕੁੜੀ ਸਦੀਕਾ ਨਾਲ ਵਿਆਹ ਕਰਨ ਦੀ ਗੱਲ ਕਰਦੀ ਸੀ। ਉਹਦੀ ਮਾਂ ਨੇ ਉਹਨੂੰ ਕਿਹਾ ਸੀ ਵੀ ਇਹਦੇ ਨਾਲ ਵਿਆਹ ਕਰ ਲਾ, ਅਤੇ ਉਹਦੀ ਮਾਂ ਨੇ ਤਰਲੇ ਕਰਦੇ ਉਹਨੂੰ ਕਿਹਾ ਸੀ ਕਿ ਉਹ ਚਾਹੁੰਦੀ ਹੈ ਕਿ ਬਹੁਤ ਸਾਰੇ ਮੁਲਕਾਂ ਦੀ ਸੈਰ ਕਰੇ, ਠੀਕ ਹੈ, ਕਿ ਉਹ ਚਾਹੁੰਦੀ ਹੈ ਕਿ ਉਹ ਬਹੁਤ ਸਾਰੇ ਮੁਲਕਾਂ ਦੀ ਸੈਰ ਕਰੇ ਅਤੇ ਡਿਗਰੀਆਂ ਵੀ ਲਵੇ, ਪਰ ਆਪਣੀ ਕੌਮ ਅਤੇ ਮੁਲਕ ਦੀ ਖਿਦਮਤ ਜ਼ਰੂਰ ਕਰੇ। ਅਤੇ ਜੇਕਰ ਸਾਰੇ ਲੋਕ ਪੈਸੇ ਦੇ ਪੀਰ ਹੋ ਜਾਣਗੇ ਤਾਂ ਫਿਰ ਉਹਨਾਂ ਵਰਗੇ ਇਹ ਗਰੀਬਾਂ ਅਤੇ ਨਿਮਾਣਿਆਂ ਦਾ ਇਲਾਜ ਕੌਣ ਕਰੂਗਾ? ਵੀ ਬੇਸ਼ੱਕ ਤੂੰ ਸਭ ਕੁਛ ਅਮੀਰ ਬਣ ਜਾ, ਠੀਕ ਹੈ, ਤੂੰ ਡਿਗਰੀਆਂ ਕਰਕੇ ਬਾਹਰੋਂ ਡਿਗਰੀਆਂ ਕਰਕੇ ਆ ਜਾ, ਮੁਲਕਾਂ ਦੀ ਸੈਰ ਕਰ ਲੈ, ਪਰ ਫਿਰ ਵੀ ਆਪਣੇ ਕੌਮ ਅਤੇ ਆਪਣੇ ਦੇਸ਼ ਦੀ ਖਿਦਮਤ ਕਰੇ, ਮਤਲਬ ਕਿ ਸੇਵਾ ਕਰੇ। ਪਰ ਸਲੀਮ ਨੇ ਕਿਹਾ ਕਿ ਉਹ ਹਾਫਿਜ਼ਾਬਾਦ ਦੇ ਵਿੱਚ ਪ੍ਰੈਕਟਿਸ ਕਰਨ ਦੀ ਗੱਲ ਕਿਸੇ ਵੀ ਸੂਰਤ ਦੇ ਵਿੱਚ ਨਹੀਂ ਮੰਨੂਗਾ। ਅਤੇ ਇਸੇ ਤਰ੍ਹਾਂ ਜਦੋਂ ਉਹਨੂੰ ਸਦੀਕਾ ਦੇ ਨਾਲ ਵਿਆਹ ਕਰਵਾਉਣ ਲਈ ਕਿਹਾ ਗਿਆ ਤਾਂ ਉਹਨੇ ਇਹ ਵੀ ਚੀਜ਼ ਨੂੰ ਨਾ ਮੰਨਿਆ ਅਤੇ ਉਹਨੇ ਕਿਹਾ ਕਿ ਸਦੀਕਾ ਨਾਲ ਵਿਆਹ, ਤੁਸੀਂ ਅਜੀਬ ਗੱਲਾਂ ਕਰਦੇ ਹੋ। ਮੈਂ ਡਾਕਟਰ ਬਣ ਜਾਵਾਂਗਾ, ਮੇਰੇ ਵਾਸਤੇ ਹਜ਼ਾਰਾਂ ਰਿਸ਼ਤੇ ਆਉਣਗੇ ਅਤੇ ਨਾਲੇ ਬੀਵੀ ਉਹ ਕਰਨੀ ਚਾਹੀਦੀ ਹੈ ਜਿਹਦੇ ਆਉਣ ਨਾਲ ਪੋਜੀਸ਼ਨ ਭਾਰੀ ਹੋ ਜਾਵੇ, ਬੜੇ ਰਸੂਖ ਵਾਲੇ ਲੋਕਾਂ ਨਾਲ ਰਿਸ਼ਤੇਦਾਰੀਆਂ ਬਣ ਜਾਣ, ਤਾਂ ਹੀ ਜਾਇਦਾਦ ਵੀ ਮਿਲਦੀ ਹੈ ਅਤੇ ਬੈਂਕ ਬੈਲੈਂਸ ਵੀ ਵੱਧਦਾ ਹੈ। ਮਤਲਬ ਕਿ ਉਹਨੇ ਆਪਣੀ ਮਦਰ ਨੂੰ ਇਹ ਕਿਹਾ, ਮੈਨੂੰ ਸਦੀਕਾ ਜਿਹੀ ਗੰਵਾਰ ਅਤੇ ਅਨਪੜ੍ਹ ਪੇਂਡੂ ਜਿਹੀ ਕੁੜੀ ਨਾਲ ਵਿਆਹ ਕਰਕੇ ਕੀ ਮਿਲਣਾ? ਅਤੇ ਉਹਦੇ ਉੱਤਰ ਤੋਂ ਦੁਖੀ ਹੋ ਕੇ ਮਾਂ ਉਹਨੂੰ ਹੋਰ ਸਮਝਾਉਂਦੀ ਰਹੀ, ਪੁੱਤਰ, ਪੈਸਾ ਦੁਨੀਆ ਦੇ ਵਿੱਚ ਹਰ ਸ਼ੈ ਨਹੀਂ। ਜੇ ਇਹਦਾ ਤੁਹਾਨੂੰ ਥੀਮ ਪੁੱਛਿਆ ਜਾਵੇ ਤਾਂ ਵੀ ਵਿਸ਼ਾ ਵਸਤੂ ਹੀ ਆਊਗਾ, ਠੀਕ ਹੈ। ਬੀਵੀ ਸ਼ਰੀਫ ਅਤੇ ਸੁਘੜ ਹੋਵੇ ਅਤੇ ਘਰ ਦੀਆਂ ਖੁਸ਼ੀਆਂ ਅਤੇ ਹਾਸੇ ਸਾਰੀ ਦੁਨੀਆ ਦੀ ਦੌਲਤ ਤੋਂ ਚੰਗੇ ਹੁੰਦੇ ਨੇ। ਪਰ ਸਲੀਮ ਦੇ ਦਿਮਾਗ ਉੱਤੇ ਬਾਹਰ ਜਾਣ ਦੇ ਅਤੇ ਉੱਥੋਂ ਦੀ ਕਿਸੇ ਗੋਰੀ ਨਾਲ ਵਿਆਹ ਕਰਵਾ ਕੇ ਜੀਵਨ ਗੁਜ਼ਾਰਨ ਦਾ ਭੂਤ ਸਵਾਰ ਹੋਇਆ ਸੀ। ਡਾਕਟਰੀ ਪਾਸ ਕਰਕੇ ਉਹ ਰੋਂਦੀ ਮਾਂ ਨੂੰ ਉਹਦੇ ਅੱਖਾਂ, ਜਿਸ ਦੇ ਪਿੱਛੇ ਅੱਖਾਂ ਦੇ ਵਿੱਚ ਅੱਥਰੂ ਭਰੀ ਸਦੀਕਾ ਵੀ ਖੜ੍ਹੀ ਸੀ, ਛੱਡ ਕੇ ਵਲਾਇਤ ਚਲਾ ਜਾਂਦਾ। ਫਿਰ ਅਮੈਰੀਕਾ ਅਤੇ ਲੰਡਨ ਦੇ ਸਾਫ਼ ਸੁਥਰੇ ਅਤੇ ਚਮਕਦੇ ਹਸਪਤਾਲਾਂ ਵਿੱਚ ਕੰਮ ਕਰਦਿਆਂ ਉਹਦਾ ਅਨੇਕਾਂ ਸੁੰਦਰ ਨੀਲੀਆਂ ਅੱਖਾਂ ਵਾਲੀਆਂ, ਗੋਰੀਆਂ ਚਿੱਟੀਆਂ ਅਤੇ ਭਰਵੇਂ ਜਿਸਮ ਵਾਲੀਆਂ ਕੁੜੀਆਂ ਨਾਲ ਪਿਆਰ ਪਿਆ, ਜਿਨ੍ਹਾਂ ਦੇ ਵਿੱਚ ਨਰਸ ਮੇਰੀ, ਮਾਰਗਰੇਟ ਅਤੇ ਜੋਜ਼ਫੀਨ ਨਾਲ ਉਹਦਾ ਪ੍ਰੇਮ ਕਾਫੀ ਅੱਗੇ ਤੱਕ ਵਧਿਆ। ਪਰ ਉਹ ਉਹਨਾਂ ਦੇ ਹੋਰਨਾਂ ਡਾਕਟਰਾਂ ਅਤੇ ਨੌਜਵਾਨਾਂ ਨਾਲ ਖੁੱਲ੍ਹ ਡੁੱਲ੍ਹ ਭਰੇ ਸੰਬੰਧ ਦੇਖ ਕੇ ਕਿਸੇ ਹੋਰ ਕਾਰਨ ਨਾਲ ਉਹਨਾਂ ਨਾਲ ਵਿਆਹ ਨਾ ਕਰਾ ਸਕਿਆ। ਅਸਲ ਦੇ ਵਿੱਚ ਉੱਥੋਂ ਦੀਆਂ ਕੁੜੀਆਂ ਮਨ ਚਾਹੇ ਮਰਦਾਂ ਨਾਲ ਸੈਰ 'ਤੇ ਜਾਂਦੀਆਂ ਨੇ, ਪਿਕਨਿਕ 'ਤੇ, ਰਕਸ ਕਰਦੀਆਂ ਨੇ, ਠੀਕ ਹੈ, ਸ਼ਰਾਬ ਪੀਂਦੀਆਂ ਨੇ ਅਤੇ ਉਹਨਾਂ ਨੂੰ ਜੇਕਰ ਉਹਨਾਂ ਦਾ ਦੋਸਤ ਕਿਸੇ ਹਫਤੇ ਦੇ ਮੁੱਕਣ 'ਤੇ ਸੈਰ ਜਾਂ ਪਿਕਨਿਕ ਉੱਤੇ ਲੈ ਕੇ ਨਾ ਜਾਵੇ ਤਾਂ ਉਹ ਇਸ ਦੇ ਵਿੱਚ ਬੇਇੱਜ਼ਤੀ ਸਮਝਦੀਆਂ ਨੇ। ਤਾਂ ਉਹ ਸਮੇਂ ਸਮੇਂ 'ਤੇ ਦੋਸਤ ਵੀ ਬਦਲਦੀਆਂ ਰਹਿੰਦੀਆਂ ਨੇ ਅਤੇ ਉਹਨਾਂ ਲਈ ਵਿਆਹ ਦਾ ਮਤਲਬ ਕੁਛ ਹੋਰ ਹੀ ਹੁੰਦਾ, ਜੋ ਸਾਡੇ ਲੋਕਾਂ ਲਈ ਸਮਝ ਨਹੀਂ ਆ ਸਕਦਾ। ਇਹੋ ਜਿਹੀਆਂ ਗੱਲਾਂ ਦੇਖ ਕੇ ਨਿਰਾਸ਼ ਹੋਏ ਡਾਕਟਰ ਸਲੀਮ ਨੂੰ ਆਪਣੀ ਮਾਂ ਦੀਆਂ ਇੱਛਾਵਾਂ ਅਤੇ ਨਸੀਹਤਾਂ ਯਾਦ ਆਉਂਦੀਆਂ ਨੇ ਵੀ ਉਹਦੀ ਮਾਂ ਉਹਨੂੰ ਕਿਵੇਂ ਸਮਝਾਉਂਦੀ ਸੀ। ਨਾਲ ਹੀ ਸ਼ਰਮ ਹਯਾ ਨਾਲ ਭਰੀ ਸਦੀਕਾ ਦੇ ਗੁਣਾਂ ਦਾ ਅਹਿਸਾਸ ਵੀ ਹੁੰਦਾ। ਅਤੇ ਉਹ ਮਾਂ ਦੀ ਬਿਮਾਰੀ ਅਤੇ ਉਸਦੀ ਮੌਤ ਦੀ ਖਬਰ, ਫਿਰ ਉਹਦੀ ਮਦਰ ਦੀ ਮੌਤ ਹੋ ਜਾਂਦੀ ਹੈ।
ਮੌਤ ਦੀ ਖਬਰ ਸੁਣ ਕੇ ਤਾਂ ਵਤਨ ਨਹੀਂ ਸੀ ਆਇਆ, ਪਰ ਜਦੋਂ ਉਸਦਾ ਪੱਛਮੀ ਮੁਲਕਾਂ ਦੀਆਂ ਕੁੜੀਆਂ ਤੋਂ ਮਨ ਖੱਟਾ ਹੋ ਗਿਆ ਤਾਂ ਉਹ ਆਪਣੇ ਦੇਸ਼ ਦੇ ਵਿੱਚ ਵਾਪਸ ਆ ਕੇ ਆਪਣੇ ਲਈ ਕੋਈ ਕੰਮ ਲੱਭਣ ਦੀ ਕੋਸ਼ਿਸ਼ ਕਰਦਾ। ਤਾਂ ਫਿਰ ਕਰਾਚੀ ਦੇ ਕਿਸੇ ਹੋਸਪਿਟਲ ਦੇ ਵਿੱਚ ਕੰਮ ਕਰਦੇ ਉਹਦਾ ਦੋਸਤ ਡਾਕਟਰ ਸ਼ਾਹਿਦ ਉਹਨੂੰ ਇੱਕ ਇਸ਼ਤਿਹਾਰੀ ਨੌਕਰੀ ਦੇ ਸੰਬੰਧ ਵਿੱਚ ਪਿੰਡ ਮਰੀਦਪੁਰ ਦੇ ਵਿੱਚ ਭੇਜਦਾ। ਤਾਂ ਇੱਥੇ 50-55 ਸਾਲਾਂ ਦੇ ਬੁੱਢੇ ਜਗੀਰਦਾਰ, ਚੌਧਰੀ ਸੀ ਜਿਹੜਾ ਉਹ ਜਗੀਰਦਾਰ ਸੀ, ਦੀ ਤੀਜੀ ਬੇਗਮ ਜਿਹੜੀ 20-21 ਸਾਲਾਂ ਦੀ ਸੀ, ਜ਼ਰੀਨਾ ਦੀ ਖੂਬਸੂਰਤੀ, ਸ਼ਰਮ ਹਯਾ ਭਰਿਆ ਜੀਵਨ, ਪਤੀ ਪ੍ਰਤੀ ਵਫਾਦਾਰੀ, ਪਤੀ ਦੀ ਪੁੱਤਰ ਪ੍ਰਾਪਤੀ ਦੀ ਇੱਛਾ ਪੂਰੀ ਕਰਨ ਲਈ ਜਾਨ ਦੀ ਬਾਜੀ ਅਤੇ ਆਪਣੇ ਬੱਚਿਆਂ ਲਈ ਮਮਤਾ ਨੂੰ ਦੇਖ ਕੇ ਉਹਦੇ ਮਨ ਦੇ ਵਿੱਚ ਉਹਦੇ ਲਈ ਮੁਹੱਬਤ ਪੈਦਾ ਹੋ ਜਾਂਦੀ ਹੈ ਅਤੇ ਉਹ ਹਰ ਵੇਲੇ ਉਹਦੇ ਖਿਆਲਾਂ ਵਿੱਚ ਰਹਿਣ ਲੱਗ ਜਾਂਦੀ ਹੈ, ਰਹਿਣ ਲੱਗੀ। ਅਮੈਰੀਕਾ ਅਤੇ ਲੰਡਨ ਦੀਆਂ ਸੁੰਦਰ ਕੁੜੀਆਂ ਨੇ ਵੀ ਉਹਦੇ ਮਨ ਉੱਤੇ ਇੰਨਾ ਅਸਰ ਨਹੀਂ ਸੀ ਪਾਇਆ ਜਿੰਨਾ ਜਿਹੜੇ ਕਿ ਪਾਤਾ ਸੀ ਜ਼ਰੀਨਾ ਨੇ, ਠੀਕ ਹੈ। ਅਤੇ ਜਿਸ ਤਰ੍ਹਾਂ ਪਿੰਡ ਦੀ ਇਸ ਕੁੜੀ ਨੇ ਕੀਤਾ, ਅਤੇ ਉਹ ਸੋਚਦਾ ਸੀ ਕਿ ਜੇਕਰ ਉਹ ਉਸਦਾ ਵੱਸ ਚੱਲੇ ਤਾਂ ਉਸਨੂੰ ਸ਼ਹਿਰ ਦੇ ਕਿਸੇ ਵੱਡੇ ਹਸਪਤਾਲ ਵਿੱਚ ਲਿਜਾ ਕੇ ਉਹਦਾ ਇਲਾਜ ਕਰਵਾਵੇ ਅਤੇ ਉਸਨੂੰ ਆਪਣੇ ਸੀਨੇ ਦੇ ਵਿੱਚ ਲੁਕਾ ਕੇ ਲੈਣਾ ਚਾਹੁੰਦਾ ਸੀ।
ਪਰ ਉਹਨੂੰ ਪਤਾ ਸੀ ਕਿ ਜ਼ਰੀਨਾ ਨਾਲ ਉਹਦੀ ਮੁਹੱਬਤ ਉਸ ਲਈ ਦੁੱਖ ਹੀ ਪੈਦਾ ਕਰੂਗੀ ਅਤੇ ਉਹਦੇ ਰਸਤੇ ਵਿੱਚ ਰੁਕਾਵਟਾਂ, ਬਹੁਤ ਰੁਕਾਵਟਾਂ ਨੇ, ਕਿਉਂਕਿ ਉਹ ਮੈਰਿਡ ਸੀ। ਅਤੇ ਚੌਧਰੀ ਸਾਹਿਬ ਸਮਾਜ ਉਸਦੀਆਂ ਧੀਆਂ 'ਤੇ ਸਭ ਤੋਂ ਵੱਡੀ ਰੁਕਾਵਟ ਜ਼ਰੀਨਾ ਆਪ ਹੀ ਸੀ। ਬੇਸ਼ੱਕ ਜ਼ਰੀਨਾ ਨੇ ਸਪਸ਼ਟ ਤੌਰ 'ਤੇ ਕਦੇ ਕਿਸੇ ਲਫ਼ਜ਼ ਜਾਂ ਇਸ਼ਾਰੇ ਨਾਲ ਉਹਨੂੰ ਆਪਣੀ ਮੁਹੱਬਤ ਦੇ ਸੰਕੇਤ ਨਹੀਂ ਸੀ ਦਿੱਤੇ, ਪਰ ਉਹ ਉਸ ਨੂੰ ਬਹੁਤ ਪਸੰਦ ਕਰਦੀ ਸੀ। ਉਹ ਇੱਕ ਅਜਿਹਾ ਨੌਜਵਾਨ ਸੀ ਜਿਸ ਬਾਰੇ ਕਦੀ ਉਹ ਸੁਪਨੇ ਲੈਂਦੀ ਸੀ। ਇਸ ਮੌਕੇ 'ਤੇ ਉਹ ਸਿਰਫ ਉਹਨੂੰ ਇੰਨਾ ਹੀ ਕਹਿ ਸਕੀ ਕਿ ਉਹ ਜੋ ਕੁਝ ਉਸ ਲਈ ਕਰ ਰਿਹਾ ਉਸ ਦਾ ਬਦਲਾ ਨਹੀਂ ਚੁਕਾ ਸਕਦੀ। ਇਹ ਕਹਿ ਕੇ ਜਦੋਂ ਕਮਰੇ ਦੇ ਵੱਲ ਤੁਰ ਪਈ ਤਾਂ ਪੜ੍ਹਿਆ ਲਿਖਿਆ ਅਤੇ ਉੱਚ ਸੁਸਾਇਟੀ ਦੀਆਂ ਕੁੜੀਆਂ ਨਾਲ ਆਸਾਨੀ ਨਾਲ ਪਿਆਰ ਦੀਆਂ ਗੱਲਾਂ ਕਰਨ ਵਾਲਾ ਸਲੀਮ ਇਸ ਕੁੜੀ ਦੇ ਸਾਹਮਣੇ ਕੁਝ ਵੀ ਨਾ ਬੋਲ ਸਕਿਆ। ਪਰ ਉਹਦਾ ਦਿਲ ਚੀਕ-ਚੀਕ ਕੇ ਕਹਿ ਰਿਹਾ ਸੀ ਕਿ ਉਸ ਦਾ ਉਸ ਨਾਲ ਪਿਆਰ ਹੈ। ਇਸ ਤਰ੍ਹਾਂ ਜ਼ਰੀਨਾ ਨੂੰ ਉਹ ਦਿਲੋਂ ਮੁਹੱਬਤ ਕਰਨ ਲੱਗਾ ਸੀ। ਇਸ ਕਰਕੇ ਪੂਰਬੀ ਸੱਭਿਆਚਾਰ ਦੇ ਵਿੱਚ ਪਲੀ ਫਲੀ ਜ਼ਰੀਨਾ ਦੀ ਸ਼ਖਸੀਅਤ ਹੀ ਸੀ ਅਤੇ ਉਹਦੇ ਮੁਕਾਬਲੇ ਪੱਛਮੀ ਸੱਭਿਆਚਾਰ ਵਿੱਚ ਪਲੀਆਂ ਕੁੜੀਆਂ ਉਹਦਾ ਦਿਲ ਨਾ ਜਿੱਤ ਸਕੀਆਂ। ਅਤੇ ਉਹਨੂੰ ਲੱਗਦਾ ਸੀ ਕਿ ਸਦੀਕਾ ਨਾਲ ਉਸਦਾ ਵਿਆਹ ਕਰਨ ਦੀ ਇੱਛਾ ਰੱਖਣ ਵਾਲੀ ਉਸਦੀ ਮਾਂ ਦੇ ਮਨ ਵਿੱਚ ਉਸਦੇ ਪੂਰਬੀ ਕੁੜੀ ਵਾਲੇ ਗੁਣਾਂ ਦੀ ਕਦਰ ਸੀ, ਪਰ ਜਦੋਂ ਉਹਦੇ ਮਨ ਦੇ ਵਿੱਚ ਪੱਛਮ ਦਾ ਜੀਵਨ ਅਤੇ ਉੱਥੋਂ ਦੀ ਕੁੜੀ ਨਾਲ ਵਿਆਹ ਕਰਵਾਉਣ ਦਾ ਭੂਤ ਸਵਾਰ ਸੀ, ਜੋ ਹੁਣ ਲੱਥ ਚੁੱਕਿਆ ਸੀ। ਇਸ ਦੇ ਨਾਲ ਹੀ ਸਲੀਮ, ਜਿਹੜਾ ਕਿ ਅਮੈਰੀਕਾ ਅਤੇ ਇੰਗਲੈਂਡ ਜਾਣ ਤੋਂ ਪਹਿਲਾਂ ਪਾਕਿਸਤਾਨ ਦੇ ਜੀਵਨ ਨੂੰ ਘਟੀਆ ਅਤੇ ਪਿੰਡਾਂ ਦੇ ਜੀਵਨ ਨੂੰ ਘਟੀਆ ਅਤੇ ਪਿੰਡਾਂ ਦੇ ਲੋਕਾਂ ਨੂੰ ਅਨਪੜ੍ਹ, ਜਾਹਲ ਅਤੇ ਗੰਵਾਰ ਸਮਝਦਾ ਸੀ
ਅਤੇ ਉਹਨਾਂ ਦੇ ਵਿੱਚ ਵਿਚਰਨਾ ਉਹਨੂੰ ਵਧੀਆ ਨਹੀਂ ਸੀ ਲੱਗਦਾ। ਅਤੇ ਉਹ ਮੁਨਸ਼ੀ ਜੀ ਦੀ ਸਿਆਣਪ ਅਤੇ ਵਫਾਦਾਰੀ ਅਤੇ ਬਾਬਾ ਮਿਰਾਜ਼ਦੀਨ ਦੇ ਆਪਣੀ ਧਰਤੀ ਨਾਲ ਪਿਆਰ, ਆਉਣ ਵਾਲੀਆਂ ਨਸਲਾਂ ਦੇ ਪ੍ਰਤੀ ਆਸ਼ਾਵਾਦ ਅਤੇ ਉਹਨਾਂ ਦੀ ਇਨਸਾਨੀ ਅਜ਼ਮਤ ਨੂੰ ਅੱਗੇ ਵਧਾਉਣ ਲਈ ਗੱਲਾਂ ਤੋਂ ਬਹੁਤ ਪ੍ਰਭਾਵਿਤ ਹੁੰਦਾ। ਬੇਸ਼ੱਕ ਉਹ ਗਰੀਬ ਸੀ, ਪਰੰਤੂ ਗੱਲਾਂ ਬੜੇ ਪਤੇ ਦੀਆਂ ਸੀ।
ਉਹ ਪਿੰਡਾਂ ਵਿਚਲੀ ਸੱਭਿਆਚਾਰ, ਭਾਈਚਾਰੇ ਵਾਲੀਆਂ ਭਾਵਨਾ, ਪੰਚਾਇਤ ਦੇ ਰੋਲ, ਅਕੀਕੇ ਵਾਲੀਆਂ ਰਸਮਾਂ ਸਮੇਂ ਲੱਗੇ ਰੌਣਕ ਮੇਲੇ, ਮੇਲ ਮਿਲਾਪ ਅਤੇ ਕਿੱਕਰਾਂ ਵਾਲੇ ਬਾਬੇ ਦੀਆਂ ਰੱਬ ਦੇ ਪਿਆਰ ਅਤੇ ਨੇਕ ਚੱਲਣ ਦਾ ਉਪਦੇਸ਼ ਦੇਣ ਵਾਲੀ ਰੂਹਾਨੀ ਗੱਲਾਂ ਤੋਂ ਬਹੁਤ ਪ੍ਰਭਾਵਿਤ ਹੋਇਆ। ਇਸ ਕਰਕੇ ਉਹਨੂੰ ਪਿੰਡ ਅਤੇ ਪਿੰਡ ਦੇ ਲੋਕ ਚੰਗੇ ਲੱਗਣ ਲੱਗੇ। ਡਾਕਟਰ ਸਲੀਮ ਅਮੈਰੀਕਾ ਤੋਂ ਤੁਰਨ ਸਮੇਂ ਆਪਣੇ ਹਸਪਤਾਲ ਦੀ ਨੌਕਰੀ ਛੱਡ ਕੇ ਨਹੀਂ ਸੀ ਆਇਆ ਅਤੇ ਸ਼ਾਹਿਦ ਨੂੰ ਲਿਖਿਆ ਕਿ ਪਹਿਲੀਆਂ ਚਿੱਠੀਆਂ ਵਿੱਚ ਪਿੰਡ ਦੇ ਜੀਵਨ ਨੂੰ ਪਸੰਦ ਨਾ ਕਰਦਾ ਹੋਇਆ ਵਾਪਸ ਚਲੇ ਜਾਣ ਦੀਆਂ ਗੱਲਾਂ ਕਰਦਾ, ਪਰ ਜ਼ਰੀਨਾ ਦੇ ਨੇੜੇ ਰਹਿ ਕੇ ਅਤੇ ਮੁਨਸ਼ੀ ਬਾਬਾ ਮਿਰਾਜਦੀਨ ਅਤੇ ਪਿੰਡ ਦੇ ਲੋਕਾਂ ਦੇ ਕੰਮਾਂ ਅਤੇ ਗੱਲਾਂ ਤੋਂ ਪ੍ਰਭਾਵਿਤ ਹੋ ਕੇ ਉਹਦਾ ਪਿੰਡ ਦੇ ਵਿੱਚ ਦਿਲ ਲੱਗਣ ਲੱਗ ਗਿਆ ਅਤੇ ਜ਼ਰੀਨਾ ਦੇ ਜਣੇਪੇ ਮਗਰੋਂ ਗੱਡੀ ਵਿੱਚ ਬੈਠ ਕੇ ਡਾਕਟਰ ਸ਼ਾਹਿਦ ਦੁਆਰਾ ਪਿੰਡ ਦੇ ਵਿੱਚ ਗਰੀਬ ਲੋਕਾਂ ਦੀ ਸੇਵਾ ਲਈ ਖੋਲ੍ਹੇ ਕਲੀਨਿਕ ਦੇ ਵਿੱਚ ਕੰਮ ਕਰਨ ਲਈ ਚਲਾ ਜਾਂਦਾ। ਇਸ ਤਰ੍ਹਾਂ ਨਾਵਲਕਾਰ ਨੇ ਸਾਡੇ ਨੌਜਵਾਨਾਂ ਦੇ ਮਨਾਂ ਵਿੱਚ ਆਪਣੇ ਦੇਸ਼ ਅਤੇ ਇੱਥੋਂ ਦੇ ਪਿੰਡਾਂ, ਇੱਥੋਂ ਦੇ ਲੋਕਾਂ ਅਤੇ ਕੁੜੀਆਂ ਲਈ ਨਫ਼ਰਤ ਅਤੇ ਪੱਛਮੀ ਦੇਸ਼ਾਂ ਦੀ ਅਮੀਰੀ ਅਤੇ ਉੱਥੋਂ ਦੀਆਂ ਗੋਰੀਆਂ ਕੁੜੀਆਂ ਦੀ ਖਿੱਚ ਦੇ ਖੋਖਲੇਪਨ ਨੂੰ ਦਰਸਾ ਕੇ ਆਪਣੇ ਦੇਸ਼, ਇੱਥੋਂ ਦੇ ਪਿੰਡ, ਕਦਰਾਂ ਕੀਮਤਾਂ ਅਤੇ ਕੁੜੀਆਂ ਵਿੱਚ ਮੌਜੂਦ ਬਹੁਮੁੱਲੇ ਗੁਣਾਂ ਨੂੰ ਪੇਸ਼ ਕੀਤਾ। ਬੇਸ਼ੱਕ ਨਾਵਲਕਾਰ ਦਾ ਇਹ ਦ੍ਰਿਸ਼ਟੀਕੋਣ ਠੀਕ ਆ, ਪਰੰਤੂ ਡਾਕਟਰ ਸਲੀਮ ਨੂੰ ਆਪਣੇ ਦੇਸ਼ ਦੇ ਵਿੱਚ ਪੱਛਮੀ ਮੁਲਕਾਂ ਵਰਗੀ ਖੁਸ਼ਹਾਲੀ ਅਤੇ ਕੰਮ ਦੀਆਂ ਸਹੂਲਤਾਂ ਨਹੀਂ ਸਨ ਮਿਲ ਸਕਦੀਆਂ। ਇਸ ਵਾਲੇ ਪਾਸੇ ਵੱਲ ਨਾਵਲ ਲੇਖਿਕਾ ਬਿਲਕੁਲ ਕੋਈ ਸੰਦੇਹ ਨਹੀਂ ਕਰਦੀ। ਇਹਦੇ ਨਾਲ ਹੀ ਇਸ ਨਾਵਲ ਦੇ ਵਿਸ਼ੇ ਦੂਜੀ ਪਰਤ ਨਾਵਲਕਾਰ ਪਾਕਿਸਤਾਨ ਦੇ ਜਗੀਰਦਾਰੀ ਪ੍ਰਬੰਧ ਦੇ ਵਰਤਾਰੇ ਵਿੱਚ ਔਰਤ ਦੀ ਬੇਕਦਰੀ, ਦੁਰਦਸ਼ਾ ਨੂੰ ਵੀ ਪੇਸ਼ ਕਰਦਾ। ਇਸ ਲਈ ਉਹਦੇ ਦੁਆਰਾ ਵੱਡੀਆਂ ਜ਼ਮੀਨਾਂ ਅਤੇ ਜਗੀਰਾਂ ਦੇ ਮਾਲਕ ਦੁਆਰਾ ਆਪਣੀ ਜਾਇਦਾਦ 'ਤੇ ਵਾਰਸ ਵਜੋਂ ਪੁੱਤਰ ਦੀ ਪ੍ਰਾਪਤੀ ਲਈ ਤਿੰਨ ਤਿੰਨ ਵਿਆਹ ਕਰਵਾਉਣਾ, ਧੀਆਂ ਜੰਮਣ ਦੀ ਸੂਰਤ ਵਿੱਚ ਪਤਨੀ ਵੱਲੋਂ ਮੂੰਹ ਮੋੜਨ 'ਤੇ ਹੋਰ ਵਿਆਹ ਕਰਵਾਉਣਾ, ਔਰਤ ਨੂੰ ਮਾਰ ਕੁੱਟਣ 'ਤੇ ਉਹਨੂੰ ਦਬਾ ਕੇ ਰੱਖਣਾ, 50-55 ਸਾਲਾਂ ਦੇ ਨਾਨੇ ਬਣੇ ਚੌਧਰੀ ਸਾਹਿਬ ਵਰਗੇ ਦਾ 16-17 ਸਾਲਾਂ ਦੀ ਜ਼ਰੀਨਾ ਵਰਗੀ ਕੁੜੀ ਨਾਲ ਵਿਆਹ ਕਰਵਾਉਣਾ, ਕੁੜੀ ਦੇ ਮਾਪਿਆਂ ਦਾ ਵੀ ਲਾਡਾਂ ਪਾਲੀ ਧੀ ਨੂੰ ਬਿਨਾਂ ਹਾਣ ਪਰਵਾਣ ਦੇਖੇ ਜਾਂ ਉਹਦੀ ਮਰਜ਼ੀ ਜਾਣੇ ਕੇਵਲ ਜ਼ਮੀਨ ਜਾਇਦਾਦ ਵਾਲੇ ਵਿਅਕਤੀ ਨਾਲ ਹੀ ਵਿਆਹ ਦੇਣਾ, ਜਗੀਰਦਾਰਾਂ ਦੁਆਰਾ ਔਰਤਾਂ ਵਿੱਚ ਔਰਤ ਨੂੰ ਸਖਤ ਪਰਦੇ ਵਿੱਚ ਰੱਖਣਾ, ਸੋਨੇ ਵਰਗੀਆਂ ਧੀਆਂ ਦੀ ਕਦਰ ਨਾ ਕਰਨਾ, ਆਪਣੇ ਨਿੱਜੀ ਸੁੱਖਾਂ ਦਾ ਖਿਆਲ ਰੱਖਣਾ, ਸ਼ਿਕਾਰ ਖੇਡਣਾ, ਸ਼ਰਾਬ ਪੀਣਾ ਅਤੇ ਕੋਠੇ ਵਾਲੀਆਂ ਉੱਤੇ ਪੈਸੇ ਉਜਾੜਨ ਦੇ ਵਿੱਚ ਖਰਚ ਕਰ ਦੇਣਾ, ਨੌਕਰਾਂ ਦੀ ਕੁੱਟਮਾਰ, ਪਿੰਡਾਂ ਦੇ ਸਾਰੇ ਲੋਕਾਂ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਆਪਣੇ ਵਗਾਰੀ ਬਣਾ ਕੇ ਰੱਖਣ ਦੇ ਵਰਤਾਰੇ ਨੂੰ ਵੀ ਪੇਸ਼ ਕੀਤਾ। ਨਾਵਲ ਦੇ ਵਿੱਚ ਇਹ ਗੱਲ ਵੀ ਸਪਸ਼ਟ ਹੁੰਦੀ ਹੈ ਕਿ ਸਮੇਂ ਦੇ ਬੀਤਣ ਨਾਲ ਕੁਝ ਜਾਗਰਤੀ ਆ ਰਹੀ ਹੈ ਅਤੇ ਪੰਚਾਇਤ ਦੇ ਜ਼ੋਰ ਨਾਲ ਪਿੰਡ ਵਿੱਚ ਹੋਸਪਿਟਲ ਅਤੇ ਸਕੂਲ ਖੁੱਲ੍ਹ ਰਹੇ ਨੇ, ਪਰ ਅਜੇ ਤੱਕ ਇਸ ਸਮੱਸਿਆ ਦੀ ਗੰਭੀਰਤਾ ਕਾਇਮ ਹੈ। ਨਾਵਲ ਲੇਖਿਕਾ ਦਾ ਇਹ ਸੰਕੇਤ ਦੇਣਾ ਕਿ ਚੌਧਰੀ ਦਾ ਬੇਟਾ ਅੱਗੋਂ ਜਗੀਰਦਾਰੀ ਪ੍ਰਬੰਧ ਦੀ ਜਕੜ ਨੂੰ ਕਮਜ਼ੋਰ ਕਰਕੇ ਆਪਣੀਆਂ ਭੈਣਾਂ ਅਤੇ ਹੋਰਨਾਂ ਔਰਤਾਂ ਅਤੇ ਲੋਕਾਂ ਨੂੰ ਫਾਇਦਾ ਪਹੁੰਚਾਉਣ ਵਾਲੇ ਕੰਮ ਕਰੇਗਾ, ਇੱਕ ਕਲਪਨਾ ਮਾਤਰ।
ਕਿਉਂਕਿ ਅਜਿਹੇ ਪ੍ਰਬੰਧ ਆਪਣੇ ਆਪ ਨਹੀਂ ਟੁੱਟਦੇ, ਲੋਕ ਸੰਘਰਸ਼ ਨਾਲ ਟੁੱਟਦੇ ਨੇ, ਤੇ ਜਿਹਦੇ ਵਿੱਚ ਨਾਵਲ 'ਚ ਕੋਈ ਗੱਲ ਨਹੀਂ ਕਹੀ ਗਈ। ਨਾਵਲ ਦੇ ਵਿੱਚੋਂ ਸਾਨੂੰ ਪਾਕਿਸਤਾਨ ਦੇ ਸਮਾਜਿਕ ਸੱਭਿਆਚਾਰਕ ਜੀਵਨ ਤੋਂ ਇਲਾਵਾ ਪੇਂਡੂ ਇਲਾਕੇ ਦੇ ਵਾਤਾਵਰਨ ਦੀ ਝਲਕ ਵੀ ਪੇਸ਼ ਹੁੰਦੀ ਹੈ। ਇਸ ਦੇ ਵਿੱਚੋਂ ਸਾਨੂੰ ਪਿੰਡਾਂ ਵਿਚਲੇ ਛੱਪੜਾਂ, ਖੂਹਾਂ, ਹਲਾਂ, ਪਸ਼ੂਆਂ, ਚੁਗਦੇ ਕੁੱਕੜਾਂ, ਘਰਾਂ ਵਿੱਚ ਉੱਠਦੇ ਬੈਠਦੇ ਤੇ ਖੇਤਾਂ ਵਿੱਚ ਕੰਮ ਕਰਦੇ ਲੋਕ, ਟਾਂਗਿਆਂ ਦੀ ਸਵਾਰੀ, ਹੁੱਕੇ ਦੀ ਵਰਤੋਂ, ਲੋਕਾਂ ਵੱਲੋਂ ਅਪਣਾਈਆਂ ਜਾਂਦੀਆਂ ਅਮਾਨ, ਜਾਮਨ ਆਦਿ ਬੰਨ੍ਹਣ ਤੇ ਅਕੀਕੇ ਵਰਗੀਆਂ ਰਸਮਾਂ, ਢੋਲਕ ਦੇ ਤਾਲ 'ਤੇ ਗਾਏ ਜਾਂਦੇ ਗੀਤਾਂ, ਵਾਰਸ ਦੀ ਹੀਰ ਤੇ ਸੁਲਤਾਨ ਬਾਹੂ ਦੇ ਦੋਹੜਿਆਂ ਦੀ ਮਕਬੂਲੀਅਤ ਤੇ ਕਿੱਕਰਾਂ ਵਾਲੇ ਬਾਬੇ ਦੇ ਹੁਜਰੇ, ਉਹਨਾਂ ਵਿੱਚ ਲੋਕਾਂ ਦੇ ਵਿਸ਼ਵਾਸ ਤੇ ਸ਼ਰਧਾ ਦੀਆਂ ਝਲਕਾਂ ਵੀ ਮਿਲਦੀਆਂ ਨੇ। ਤੇ ਇਸ ਤਰ੍ਹਾਂ ਨਾਵਲ ਦਾ ਵਿਸ਼ਾ ਮੁੱਖ ਤੌਰ 'ਤੇ ਦੋ ਪਰਤੀ ਹੈ। ਇਹਦਾ ਵਿਸ਼ਾ ਪਾਕਿਸਤਾਨੀ ਸਮਾਜ ਦੇ ਵਰਤਾਰੇ, ਨੌਜਵਾਨਾਂ ਦੀਆਂ ਭਾਵਨਾਵਾਂ, ਜਗੀਰਦਾਰੀ ਪ੍ਰਬੰਧ, ਔਰਤ ਦੀ ਬੇਕਦਰੀ ਭਰੀ ਸਥਿਤੀ ਤੇ ਆਮ ਪਾਕਿਸਤਾਨੀ ਪੇਂਡੂ ਜੀਵਨ ਦੀ ਯਥਾਰਥਕ, ਮਨੋਵਿਗਿਆਨਿਕ ਤੇ ਸਜੀਵ ਝਲਕ ਨੂੰ ਪੇਸ਼ ਕਰਨਾ। ਤੇ ਇਹਦੇ ਵਿੱਚ ਰੋਮਾਂਸ ਅੰਸ਼ ਵੀ ਹੈ ਤੇ ਇਹ ਜਿਹੜੇ ਕਿ ਸੁਖਾਂਤਕ ਹੈ। Thanks.